ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਤਿੰਨ ਪੁੱਤਰ ਸਨ। ਸਭ ਤੋਂ ਵੱਡੇ ਬਾਬਾ ਪ੍ਰਿਥੀ ਚੰਦ, ਉਸ ਤੋਂ ਛੋਟੇ ਬਾਬਾ ਮਹਾਂਦੇਵ ਤੇ ਸਭ ਤੋਂ ਛੋਟੇ ਗੁਰੂ ਅਰਜਨ ਦੇਵ ਜੀ ਆਪ ਸਨ। ਬਾਬਾ ਪ੍ਰਿਥੀ ਚੰਦ ਗੁਰੂ ਰਾਮਦਾਸ ਜੀ ਦਾ ਸਭ ਤੋਂ ਵੱਡਾ ਪੁੱਤਰ ਸੀ, ਜਿਸ ਕਰਕੇ ਉਹ ਆਪਣੇ ਆਪ ਨੂੰ ਗੁਰਗੱਦੀ ਦਾ ਹੱਕਦਾਰ ਸਮਝਦਾ ਸੀ। ਜਦੋਂ ਬਾਬਾ ਪ੍ਰਿਥੀ ਚੰਦ ਨੂੰ ਗੁਰਗੱਦੀ ਨਾ ਮਿਲੀ ਤਾਂ ਉਹ ਆਪੇ ਵਿੱਚੋਂ ਬਾਹਰ ਹੋ ਗਿਆ ਤੇ ਉਸ ਨੇ ਗੁੱਸੇ ਵਿੱਚ ਆਣ ਕੇ ਆਪਣੇ ਪਿਤਾ ਗੁਰੂ ਰਾਮਦਾਸ ਜੀ ਨੂੰ ਵੀ ਬੁਰਾ ਭਲਾ ਬੋਲਿਆ ਤੇ ਨਾਲੇ ਇਹ ਵੀ ਕਿਹਾ ਕਿ ਗੁਰਗੱਦੀ ਉੱਤੇ ਮੇਰਾ ਹੱਕ ਸੀ, ਜਿਹੜਾ ਕਿ ਮੈਨੂੰ ਨਹੀਂ ਮਿਲਿਆ, ਤੇ ਜਿੰਨਾ ਚਿਰ ਮੈਨੂੰ ਮੇਰਾ ਹੱਕ ਨਹੀਂ ਮਿਲਦਾ, ਓਨਾ ਚਿਰ ਮੈਂ ਵੀ ਤੁਹਾਨੂੰ ਚੈਨ ਨਾਲ ਨਹੀਂ ਰਹਿਣ ਦੇਵਾਂਗਾ। ਬਾਬਾ ਪ੍ਰਿਥੀ ਚੰਦ ਇਸ ਗੱਲ ਤੋਂ ਜਾਣੂ ਸੀ ਕਿ ਗੁਰੂ ਅਰਜਨ ਦੇਵ ਜੀ ਦੇ ਹੁਣ ਵਿਆਹ ਨੂੰ 15 ਸਾਲ ਹੋ ਚੁੱਕੇ ਹਨ, ਪਰ ਅੱਜ ਵੀ ਇਹਨਾਂ ਦੇ ਘਰ ਔਲਾਦ ਨਹੀਂ ਹੈ। ਇਹ ਗੁਰਗੱਦੀ ਵਾਪਸ ਉਹਨਾਂ ਦੇ ਪੁੱਤਰ ਮਿਹਰਬਾਨ ਨੂੰ ਹੀ ਮਿਲੇਗੀ। ਪਰ ਜਦੋਂ ਬਾਬਾ ਪ੍ਰਿਥੀ ਚੰਦ ਤੇ ਉਸ ਦੀ ਪਤਨੀ ਕਰਮੋ ਨੂੰ ਇਹ ਪਤਾ ਲੱਗਾ ਕਿ ਗੁਰੂ ਜੀ ਦੀ ਪਤਨੀ ਮਾਤਾ ਗੰਗਾ ਦੇਵੀ ਜੀ ਮਾਂ ਬਣਨ ਵਾਲੀ ਹੈ, ਤਾਂ ਉਹ ਦੁਖੀ ਹੋ ਗਏ ਤੇ ਉਹਨਾਂ ਨੇ ਘਰ ਵਿੱਚ ਕਲੇਸ਼ ਪਾਉਣਾ ਸ਼ੁਰੂ ਕਰ ਦਿੱਤਾ। ਰੋਜ਼ਾਨਾ ਦੇ ਕਲੇਸ਼ ਨੂੰ ਦੇਖ ਕੇ ਮਾਤਾ ਭਾਨੀ ਜੀ ਨੇ ਇੱਕ ਕਠੋਰ ਫੈਸਲਾ ਲਿਆ ਤੇ ਉਹਨਾਂ ਨੇ ਕਿਹਾ, ਦੋਨੇ ਜਾਣੇ ਆਪੋ ਆਪਣੀ ਗ੍ਰਸਤੀ ਵੱਖੋ ਵੱਖ ਵਸਾ ਲਵੋ। ਤਾਂ ਗੁਰੂ ਅਰਜਨ ਦੇਵ ਜੀ ਮਾਤਾ ਭਾਨੀ ਜੀ ਦੀ ਆਗਿਆ ਅਨੁਸਾਰ ਅੰਮ੍ਰਿਤਸਰ ਵਿੱਚ ਪੈਂਦੇ ਬੰਡਾਲੀ ਪਿੰਡ ਵਿੱਚ ਪਹੁੰਚ ਗਏ ਤੇ ਆਪਣੀ ਧਰਮ ਪਤਨੀ ਸਮੇਤ ਉੱਥੇ ਹੀ ਰਹਿਣ ਲੱਗੇ। ਕੁਝ ਸਮੇਂ ਬਾਅਦ ਉਹ ਵੀ ਕਰਮਾਂ ਵਾਲਾ ਦਿਨ ਆ ਗਿਆ, ਜਿਸ ਦਿਨ ਧੰਨ ਧੰਨ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਸ ਧਰਤੀ ਉੱਤੇ ਪ੍ਰਕਾਸ਼ ਹੋਇਆ ਤੇ ਜਦੋਂ ਇਸ ਗੱਲ ਦਾ ਪਤਾ ਨਗਰ ਅਤੇ ਪਰਿਵਾਰ ਵਿੱਚ ਲੱਗਾ ਤਾਂ ਪੂਰੇ ਨਗਰ ਵਿੱਚ ਲੋਕਾਂ ਦੇ ਮੂੰਹ ਮਿੱਠੇ ਕਰਵਾਏ ਗਏ ਤੇ ਚਾਰੇ ਪਾਸੇ ਖੁਸ਼ੀ ਦੀ ਲਹਿਰ ਫੈਲ ਗਈ। ਦੂਸਰੇ ਪਾਸੇ ਜਦੋਂ ਇਸ ਗੱਲ ਦੀ ਖ਼ਬਰ ਬਾਬਾ ਪ੍ਰਿਥੀ ਚੰਦ ਤੇ ਉਸ ਦੀ ਪਤਨੀ ਕਰਮੋ ਨੂੰ ਲੱਗੀ ਤਾਂ ਉਹਨਾਂ ਦੇ ਹਿਰਦੇ ਹੋਰ ਦੁਖੀ ਹੋ ਗਏ ਤੇ ਉਹਨਾਂ ਨੇ ਬਾਲਕ ਨੂੰ ਮਾਰਨ ਦੀ ਯੋਜਨਾ ਬਣਾਈ ਤੇ ਬਾਲਕ ਨੂੰ ਮਾਰਨ ਲਈ ਪ੍ਰਿਥੀ ਚੰਦ ਨੇ ਇੱਕ ਆਦਮੀ ਲੱਭਿਆ ਤੇ ਉਸ ਨੂੰ ਮੋਟੀ ਰਕਮ ਦੇ ਕੇ ਬਾਲਕ ਨੂੰ ਮਾਰਨ ਲਈ ਮਨਾਇਆ। ਪ੍ਰਿਥੀ ਚੰਦ ਨੇ ਉਸ ਆਦਮੀ ਦੇ ਹੱਥ ਵਿੱਚ ਮਠਿਆਈਆਂ ਫੜਾਈਆਂ ਤੇ ਕਿਹਾ, ਇਸ ਵਿੱਚ ਇੱਕ ਮਠਿਆਈ ਵਿੱਚ ਜ਼ਹਿਰ ਲੱਗੀ ਹੋਈ ਹੈ।
ਤੇ ਇਹ ਜਿਹੜੀ ਜ਼ਹਿਰ ਵਾਲੀ ਮਠਿਆਈ ਹੈ, ਇਹ ਬਾਲਕ ਨੂੰ ਦੇਣੀ ਹੈ ਤੇ ਦੂਸਰੀ ਆਪ ਖਾਣੀ ਹੈ, ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ। ਉਹ ਆਦਮੀ ਉਸ ਤਰ੍ਹਾਂ ਜ਼ਹਿਰ ਵਾਲੀ ਮਠਿਆਈ ਲੈ ਕੇ ਬਾਲਕ ਕੋਲ ਪਹੁੰਚ ਗਿਆ, ਪਰ ਜਦੋਂ ਉਹ ਮਠਿਆਈ ਬਾਲਕ ਦੇ ਹੱਥਾਂ ਵਿੱਚ ਫੜਾਉਣ ਲੱਗਾ ਤਾਂ ਉਹ ਭੁੱਲ ਗਿਆ ਕਿ ਇਹਨਾਂ ਵਿੱਚੋਂ ਜ਼ਹਿਰ ਵਾਲੀ ਮਠਿਆਈ ਕਿਹੜੀ ਹੈ ਤੇ ਗਲਤੀ ਨਾਲ ਉਹ ਜ਼ਹਿਰ ਵਾਲੀ ਮਠਿਆਈ ਆਪ ਖਾ ਗਿਆ। ਜਿੱਦਾਂ ਹੀ ਉਸ ਨੇ ਮਠਿਆਈ ਖਾਧੀ, ਉਸ ਦੇ ਕੁਝ ਚਿਰ ਬਾਅਦ ਉਹ ਜ਼ਮੀਨ ਉੱਤੇ ਤੜਫਣ ਲੱਗਾ ਤੇ ਮਰਦੇ-ਮਰਦੇ ਉਸ ਨੇ ਸਾਰਾ ਸੱਚ ਕਬੂਲ ਕਰ ਦਿੱਤਾ ਕਿ ਮੈਨੂੰ ਇੱਥੇ ਪ੍ਰਿਥੀ ਚੰਦ ਨੇ ਭੇਜਿਆ ਸੀ ਬਾਲਕ ਨੂੰ ਮਾਰਨ ਲਈ, ਪਰ ਗਲਤੀ ਨਾਲ ਜ਼ਹਿਰ ਵਾਲੀ ਮਠਿਆਈ ਮੈਂ ਆਪ ਖਾ ਬੈਠਾ ਹਾਂ। ਗੱਲ ਕਰਦੇ-ਕਰਦੇ ਉਸ ਆਦਮੀ ਨੇ ਦਮ ਤੋੜ ਦਿੱਤਾ, ਪਰ ਜਾਣ ਤੋਂ ਪਹਿਲਾਂ ਸਾਰਾ ਸੱਚ ਦੱਸ ਗਿਆ। ਜਦੋਂ ਪਿਤਾ ਗੁਰੂ ਅਰਜਨ ਦੇਵ ਜੀ ਨੂੰ ਇਸ ਘਟਨਾ ਦਾ ਪਤਾ ਲੱਗਾ ਤਾਂ ਉਹ ਬੜੇ ਦੁਖੀ ਹੋਏ ਤੇ ਉਹਨਾਂ ਨੇ ਪਰਮਾਤਮਾ ਨੂੰ ਕਿਹਾ ਕਿ ਪ੍ਰਭੂ, ਬਾਲਕ ਦੇ ਰੱਖਕ ਤੁਸੀਂ ਆਪ ਹੋ, ਮੈਨੂੰ ਬਾਲਕ ਦੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।